ਹਾਂਜੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਹ ਵੀਰ ਜੀ ਕੁਰਾਲੇ ਦੇ ਆ ਖਾਲਸਾ ਜੀ, ਜਿਨ੍ਹਾਂ ਨੇ ਆਪਣੀ ਰਸ ਦੀ ਰੇਹੜੀ ਲਾਈ ਆ ਭੋਲਾ ਸਰਵਿਸ ਸਟੇਸ਼ਨ ਦੇ ਬਿਲਕੁਲ ਟਾਂਡੇ ਸਾਹਮਣੇ। ਟਾਂਡੇ ਜਿਹੜਾ ਭੋਲਾ ਸਰਵਿਸ ਸਟੇਸ਼ਨ ਆ ਤੇ ਭੋਲਾ ਟਾਂਡਾ, ਭੋਲਾ ਸਰਵਿਸ ਸਟੇਸ਼ਨ ਬਿਲਕੁਲ ਉਹਦੇ ਸਾਹਮਣੇ, ਤੇ ਗਾਂਧੀ ਧਰਮ ਕੰਡਾ ਜਿਹੜਾ ਉਹ ਤੋਂ ਦੂਜੀ ਸਾਈਡ ਤੇ, ਦੂਜੀ ਸੜਕ ਤੇ, ਤੇ ਮਹੇਸ਼ ਵਾਲੇ ਦੇ ਟਾਂਡੇ ਬਾਈਪਾਸ ਤੋਂ ਬਿਲਕੁਲ ਸੈਂਟਰ ਵਿੱਚ, ਬਾਬਾ ਬਲਵੰਤ ਸਿੰਘ ਜੀ ਦੀ ਗਲੀ ਤੋਂ ਅਗਲੀ ਗਲੀ, ਉੱਥੇ ਆ ਇਹ ਲੱਗੀ ਹੈ ਨਾ। ਬਹੁਤ ਸਵਾਦ ਆ, ਇੱਕ ਵਾਰੀ ਜ਼ਰੂਰ ਜਾਓ, ਜ਼ਰੂਰ ਰਸ ਪੀ ਕੇ ਆਓ ਜੀ। ਇੱਕ ਵਾਰੀ ਜਾਓਗੇ, ਬਾਰ-ਬਾਰ ਜਾਓਗੇ, ਬਿਲਕੁਲ ਨੈਚੁਰਲ ਸਵਾਦ ਜੀ। ਹਾਂਜੀ ਜੀ, ਬਹੁਤ ਖੁਸ਼ੀ ਦੀ ਗੱਲ ਹੈ ਕਿ ਆਪਣੇ ਇਲਾਕੇ ਦੇ ਕੁਰਾਲੇ ਪਿੰਡ ਦੇ ਖਾਲਸਾ ਜੀ ਨੇ ਇਹ, ਜਿਨ੍ਹਾਂ ਨੇ ਰਸ ਦੀ ਰੇਹੜੀ ਲਾਈ ਆ। ਤੇ ਸਾਰੇ ਜਣੇ ਜ਼ਰੂਰ ਰਸ ਪੀਣ ਆਓ। ਇੱਕ ਵਾਰੀ ਪੀਓਗੇ, ਇੱਕ ਵਾਰੀ ਆਉਂਗੇ ਤੇ ਬਾਰ-ਬਾਰ ਹੀ ਆਉਂਗੇ। ਇਹ ਘਰ ਤੋਂ ਹੀ ਭਾਜੀ ਦੱਸਦੇ ਸੀ ਵੀਰ ਜੀ ਕਿ ਘਰ ਤੋਂ ਹੀ ਅਸੀਂ ਮਤਲਬ ਜਾ ਕੇ ਤਾਜ਼ੇ ਗੰਨੇ ਮੈਂ ਜਾ ਕੇ ਵੱਢਣੇ ਆ, ਫਿਰ ਧੋਣੇ ਆ, ਫਿਰ ਸਾਨੂੰ 10 ਵੱਜ ਜਾਂਦੇ ਆ ਇਸ ਆਈਸ ਬਾਕਸ ਵਿੱਚ ਉਹ ਚ ਰੱਖਦਿਆਂ ਨੂੰ ਗੰਨਿਆਂ ਨੂੰ। ਪੁਦੀਨਾ ਸਾਰਾ ਸਾਫ਼ ਕਰਕੇ, ਸਾਰਾ ਕੁਝ ਸਾਫ਼ ਕਰਕੇ ਇਹ ਰਾਤ ਹੀ ਰੱਖ ਲੈਂਦੇ ਆ। ਫਿਰ ਸਵੇਰੇ ਆਣ ਕੇ ਇਹ ਇੱਥੇ ਰੇਹੜੀ ਲਾਉਂਦੇ ਆ ਭੋਲਾ ਸਰਵਿਸ ਸਟੇਸ਼ਨ ਦੇ ਬਿਲਕੁਲ ਸਾਹਮਣੇ। ਤੇ ਕਦੀ ਕਦੀ ਤਾਂ ਕਹਿੰਦੇ ਇੱਦਾਂ ਹੁੰਦਾ ਵੀ ਮਤਲਬ ਕਿ 4 ਵਜੇ ਹੀ ਸਾਰੇ ਗੰਨੇ ਜਿਹੜੇ ਆ ਬਰਕਤ ਪੈ ਜਾਂਦੀ ਆ, ਸਮਾਪਤੀ ਹੋ ਜਾਂਦੀ ਆ। ਬਹੁਤ ਖੁਸ਼ੀ ਦੀ ਗੱਲ ਹੈ, ਬਹੁਤ ਮਾਣ ਵਾਲੀ ਗੱਲ ਹੈ ਕਿ ਕੁਰਾਲੇ ਦੇ ਭਾਈ ਸਾਹਿਬ ਜੀ ਆ, ਜਿਨ੍ਹਾਂ ਨੇ ਆਪਣੇ ਰਸ ਦੀ ਰੇਹੜੀ ਲਾਈ ਆ। ਸਾਰੇ ਲਾਗੇ ਬੰਨੇ ਦੇ ਆਣ ਕੇ ਵੀ ਰਸ ਪੀਆ ਕਰੋ ਇੱਥੋਂ ਆਣ ਕੇ। ਤੇ ਇਹ ਗੱਲ ਹੈਗੀ ਆ ਬਿਲਕੁਲ ਵੀ ਤੁਸੀਂ ਇੱਕ ਵਾਰੀ ਪੀਓਗੇ, ਆਉਂਗੇ ਤੇ ਬਾਰ-ਬਾਰ ਹੀ ਆਉਂਗੇ, ਹੈ ਨਾ? ਕਿਉਂਕਿ ਰਸ ਹੈ ਹੀ ਨੈਚੁਰਲ, ਜਿਹੜਾ ਗੰਨੇ ਦਾ ਸਵਾਦ ਆਪਣਾ ਆ ਨਾ, ਕੁਦਰਤ ਵੱਲੋਂ ਜਿਹੜਾ ਸਾਨੂੰ ਦਿੱਤਾ ਆ, ਤੇ ਉਹ ਇੱਕ ਅਲੱਗ ਤਰ੍ਹਾਂ, ਅਲੱਗ ਹੀ ਸਵਾਦ ਹੈ ਨਾ ਉਹਦਾ, ਨੈਚੁਰਲ ਜਿਹੜਾ ਕੁਦਰਤੀ ਗੰਨੇ ਦਾ ਆਪਣਾ ਹੈਗਾ। ਬਹੁਤ ਵਧੀਆ ਹੈ ਜੀ, ਬਹੁਤ ਵਧੀਆ। ਪਰਮਾਤਮਾ ਇਸ ਵੀਰ ਜੀ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਣ, ਤਰੱਕੀਆਂ ਬਖਸ਼ਣ। ਤੇ ਟਾਂਡੇ ਵਾਲਿਓ, ਖਾਸ ਤੌਰ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਮੈਂਟ ਬੇਸ਼ੱਕ ਨਾ ਕਰਿਓ, ਪਰ ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ। ਜਿਹਨੇ ਨਹੀਂ ਵੀ ਸ਼ੇਅਰ ਕਰਨੀ, ਵੀਡੀਓ ਦੇਖ ਲਈ ਤੇ ਰਸ ਪੀਣ ਤਾਂ ਇੱਕ ਵਾਰੀ ਜ਼ਰੂਰ ਜਾਇਓ। ਆਹ ਦੇਖੋ, ਆਹ ਮਸ਼ੀਨ ਹੈ, ਇਹ ਬੈਟਰੀ ਤੇ ਚੱਲਦੀ ਆ। ਬੈਟਰੀ ਨੇ ਮੋਟਰਸਾਈਕਲ ਤੇ ਪੂਰੇ ਦਾ ਪੂਰਾ ਜੁਗਾੜ ਫਿੱਟ ਕੀਤਾ ਹੋਇਆ ਨਾ। ਸਫਾਈ ਵੀ ਪੂਰੀ ਆ। ਇੱਕ ਵਾਰੀ ਜ਼ਰੂਰ ਜਾਇਓ ਜੀ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।